ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ
ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਸੋਚੈ ਸੋਚ ਨ ਹੋਵਈ,
ਜੇ ਸੋਚੀ ਲੱਖ ਵਾਰ।
ਚੁੱਪੈ ਚੁੱਪ ਨ ਹੋਵਈ,
ਜੇ ਲਾਏ ਰਹਾ ਲਿਵ ਤਾਰ।
ਭੁਖਿਆ ਭੁਖ ਨ ਉਤਰੀ,
ਜੇ ਬੰਨਾ ਪੁਰੀਆਂ ਭਾਰ।
ਸਹਸ ਸਿਆਣਪਾ ਲੱਖ ਹੋਹੇ,
ਤਾ ਇੱਕ ਨ ਚੱਲੈ ਨਾਲ।
ਕਿਵ ਸਚਿਆਰਾ ਹੋਈਐ,
ਕਿਵ ਕੂੜੈ ਟੁੱਟੈ ਪਾਲ।
ਹੁਕਮ ਰਜਾਈ ਚੱਲਣਾ,
ਨਾਨਕ ਲਿਖਿਆ ਨਾਲ।
ਹੁਕਮੀ ਹੋਵਨ ਆਕਾਰ,
ਹੁਕਮ ਨ ਕਹਿਆ ਜਾਈ।
ਹੁਕਮੀ ਹੋਵਨ ਜੀ,
ਹੁਕਮ ਮਿਲੇ ਵਡਿਆਈ।
ਹੁਕਮੀ ਉਤਮ ਨੀਚ,
ਹੁਕਮ ਲਿਖ ਦੁਖ ਸੁਖ ਪਾਈਐ।
ਇਕ ਨਾ ਹੁਕਮੀ ਬਖਸ਼ੀਸ,
ਇਕ ਹੁਕਮੀ ਸਦਾ ਭਵਾਈਐ।
ਹੁਕਮੈ ਅੰਦਰ ਸਭ ਕੋ,
ਬਾਹਰ ਹੁਕਮ ਨਾ ਕੋਏ।
ਨਾਨਕ ਹੁਕਮੈ ਜੇ ਬੁਝੈ,
ਤਾ ਹਉਮੈ ਕਹੇ ਨਾ ਕੋਏ।
ਗਾਵੈ ਕੋ ਤਾਣ ਹੋਵੈ ਕਿਸੈ ਤਾਣ,
ਗਾਵੇ ਕੋ ਦਾਤ ਜਾਣੇ ਨੀਸਾਨ।
ਗਾਵੈ ਕੋ ਗੁਣ ਵਡਿਆਈਆਂ ਚਾਰ,
ਗਾਵੇ ਕੋ ਵਿਦਿਆ ਬਿਖਮ ਵਿਚਾਰ।
ਗਾਵੈ ਕੋ ਸਾਜ ਕਰੇ ਤਨ ਖੇ,
ਗਾਵੇ ਕੋ ਜੀ ਲੈ ਫਿਰਦੇ।
ਗਾਵੈ ਕੋ ਜਾਪੈ ਦਿਸੈ ਦੂਰ,
ਗਾਵੇ ਕੋ ਵੇਖੇ ਆਦਰਾ ਦੂਰ।
ਕਥਨਾ ਕਥੀ ਨ ਆਵੈ ਤੋਟ,
ਕਥ ਕਥ ਕਥੀ ਕੋਟੀ ਕੋਟ ਕੋਟ।
ਦੇਂਦਾ ਦੇ ਲੈਂਦੇ ਥਕ ਪਾਹੇ,
ਜੁਗਾ ਜੁਗੰਤਰ ਖਾਹੀ ਖਾਹੇ।
ਹੁਕਮੀ ਹੁਕਮ ਚਲਾਏ ਰਾਹ,
ਨਾਨਕ ਵਿਕਸੇ ਬੇਪਰਵਾਹ।
ਸਾਚਾ ਸਾਹਿਬ ਸਾਚ ਨਾਏ,
ਭਾਖਿਆ ਪਾਉ ਅਪਾਰ।
ਆਖਹਿ ਮੰਗਹਿ ਦੇਹ ਦੇਹ,
ਦਾਤ ਕਰੇ ਦਾਤਾਰ।
ਫੇਰ ਕੇ ਅੱਗੇ ਰਖੀਐ,
ਜਿਤ ਦਿਸੈ ਦਰਬਾਰ।
ਕੇ ਬੋਲਣ ਬੋਲੀਐ,
ਜਿਤ ਸੁਣ ਤਰੇ ਪਿਆਰ।
ਅੰਮ੍ਰਿਤ ਵੇਲਾ ਸਚ ਨਾਉ,
ਵਡਿਆਈ ਵਿਚਾਰ।
ਕਰਮੀ ਆਵੈ ਕੱਪੜਾ,
ਨਦਰੀ ਮੋਖ ਦਵਾਰ।
ਨਾਨਕ ਏਵੈ ਜਾਣੀਐ,
ਸਭ ਆਪੇ ਸਚਿਆਰ।
ਥਾਪਿਆ ਨਾ ਜਾਏ ਕੀਤਾ ਨਾ ਹੋਏ,
ਆਪੇ ਆਪ ਨਿਰੰਜਨ ਸੋਏ।
ਜਿਨ ਸੇਵਿਆ ਤਿਨ ਪਾਇਆ ਮਾਨ,
ਨਾਨਕ ਗਾਵੀਏ ਗੁਣੀ ਨਿਧਾਨ।
ਗਾਵੀਐ ਸੁਣੀਐ ਮਨ ਰਖੀਐ ਭਾਉ,
ਦੁਖ ਪਰ ਹਰ ਸੁਖ ਘਰ ਲੈ ਜਾਏ।
ਗੁਰਮੁਖ ਨਾਦੰ ਗੁਰਮੁਖ ਵੇਦੰ,
ਗੁਰਮੁਖ ਰਹਿਆ ਸਮਾਈ।
ਗੁਰ ਈਸਰ ਗੁਰ ਗੋਰਖ ਬਰਮਾ ਗੁਰ,
ਪਾਰਬਤੀ ਮਾਈ।
ਜਿਹਾ ਜਾਣਾ ਆਖਾ ਨਾਹੀ,
ਕਹਿਣਾ ਕਥਨ ਨਾ ਜਾਈ।
ਗੁਰਾ ਇਕ ਦੇਹ ਬੁਝਾਈ,
ਸਭਨਾ ਜੀਆਂ ਕਾ ਇਕ ਦਾਤਾ,
ਸੋ ਮੈਂ ਵਿਸਰ ਨਾ ਜਾਈ।
ਤੀਰਥ ਨਾਵਾ ਜੇ ਤਿਸ ਭਾਵਾ,
ਬਿਨ ਪਾਣੇ ਕੇ ਨਾਈ ਕਰੀ,
ਜੇਤੀ ਸਿਰਠ ਪਾਈ ਵੇਖਾ।
ਬਿਨ ਕਰਮਾਂ ਕੇ ਮਿਲੈ ਲਈ।
ਮਤ ਵਿੱਚ ਰਤਨ ਜਵਾਹਰ ਮਾਣਿਕ।
ਜੇ ਇੱਕ ਗੁਰ ਕੀ ਸਿੱਖ ਸੁਣੀ।
ਗੁਰਾਂ ਇੱਕ ਦੇ ਬੁਝਾਈ।
ਸਭਨਾ ਜੀਆਂ ਕਾ ਇਕ ਦਾਤਾ।
ਸੋ ਮੈਂ ਵਿਸਰ ਨਾ ਜਾਈ।
ਜੇ ਜੁਗ ਚਾਰੀ ਆਰਜਾ।
ਹੋਰ ਦਸੂਣੀ ਹੋਏ।
ਨਵਾ ਖੰਡਾਂ ਵਿੱਚ ਜਾਣੀਐ।
ਨਾਲ ਚੱਲੇ ਸਭ ਕੋਏ।
ਚੰਗਾ ਨਾਉ ਰਖਾਈ ਕੈ।
ਜਸ ਕੀਰਤ ਜਗ ਲੇ।
ਜੇ ਤਿਸ ਨਦਰ ਨ ਆਵਈ।
ਤਾ ਬਾਤ ਨ ਪੁੱਛੇ ਕੇ।
ਕੀਟਾਂ ਅੰਦਰ ਕੀਟ ਕਰ।
ਦੋਸੀ ਦੋਸ ਧਰੇ।
ਨਾਨਕ ਨਿਰਗੁਣ ਗੁਣ ਕਰੇ।
ਗੁਣਵੰਤਿਆਂ ਗੁਣ ਦੇ।
ਤੇਹਾ ਕੋਈ ਨ ਸੁਝਈ।
ਜੇ ਤਿਸ ਗੁਣ ਕੋਏ ਕਰੇ।
ਸੁਣਿਐ ਸਿੱਧ ਪੀਰ ਸੁਰਨਾਥ।
ਸੁਣਿਆ ਧਰਤ ਧਵਲ ਆਕਾਸ਼।
ਸੁਣਿਐ ਦੀਪ ਲੋ ਪਾਤਾਲ।
ਸੁਣਿਆ ਪੋਹਿ ਨ ਸਕੇ ਕਾਲ।
ਨਾਨਕ ਭਗਤਾ ਸਦਾ ਵਿਗਾਸ।
ਸੁਣਿਆ ਦੁਖ ਪਾਪ ਕਾ ਨਾਸ।
ਸੁਣਿਐ ਈਸਰ ਵਰਮਾ ਇੰਦ।
ਸੁਣਿਆ ਮੁਖ ਸਲਾਹਨ ਮੰਦ।
ਸੁਣਿਐ ਜੋਗ ਜੁਗਤ ਤਨ ਭੇਦ।
ਸੁਣਿਆ ਸਾਸਤ ਸਿਮਰਤ ਵੇਦ।
ਨਾਨਕ ਭਗਤਾ ਸਦਾ ਵਿਗਾਸ।
ਸੁਣਿਆ ਦੁਖ ਪਾਪ ਕਾ ਨਾਸ।
ਸੁਣਿਐ ਸਤ ਸੰਤੋਖ ਗਿਆਨ।
ਸੁਣਿਆ 68 ਕਾ ਇਸ਼ਨਾਨ।
ਸੁਣਿਐ ਪੜ ਪੜ ਪਾਵੈ ਮਾਨ।
ਸੁਣਿਆ ਲਾਗੇ ਸਹਿਜ ਧਿਆਨ।
ਨਾਨਕ ਭਗਤਾ ਸਦਾ ਵਿਗਾਸ।
ਸੁਣਿਆ ਦੁਖ ਪਾਪ ਕਾ ਨਾਸ।
ਸੁਣਿਐ ਸਰਾ ਗੁਣਾ ਕੀ ਗਾਹ।
ਸੁਣਿਆ ਸ਼ੇਖ ਪੀਰ ਪਾਤਸ਼ਾਹ।
ਸੁਣਿਐ ਅੰਧੇ ਪਾਵੈ ਰਾਹ।
ਸੁਣਿਆ ਹਾਥ ਹੋਵੇ ਅਸਗਾਹ।
ਨਾਨਕ ਭਗਤਾ ਸਦਾ ਵਿਗਾਸ।
ਸੁਣਿਆ ਦੁਖ ਪਾਪ ਕਾ ਨਾਸ।
ਮੰਨੇ ਕੀ ਗਤ ਕਹੀ ਨਾ ਜਾਏ।
ਜੇ ਕੋ ਕਹੇ ਪਿਛੇ ਪਛਤਾਏ।
ਕਾਗਦ ਕਲਮ ਨ ਲੇਖਣ ਹਾਰ।
ਮੰਨੇ ਕਾ ਬਹਿ ਕਰਨ ਵਿਚਾਰ।
ਐਸਾ ਨਾਮ ਨਿਰੰਜਨ ਹੋਏ।
ਜੇ ਕੋ ਮਨ ਜਾਣੇ ਮਨ ਕੋਏ।
ਮੰਨੈ ਸੁਰਤ ਹੋਵੈ ਮਨ ਬੁੱਧ।
ਮੰਨੈ ਸਗਲ ਭਵਨ ਕੀ ਸੁਧ।
ਮੰਨੈ ਮੋਹਿ ਚੋਟਾ ਨਾ ਖਾਏ।
ਮੰਨੈ ਜਮ ਕੈ ਸਾਥ ਨਾ ਜਾਏ।
ਐਸਾ ਨਾਮ ਨਿਰੰਜਨ ਹੋਏ।
ਜੇ ਕੋ ਮਨ ਜਾਣੇ ਮਨ ਕੋਏ।
ਮੰਨੈ ਮਾਰਗ ਠਾਕ ਨਾ ਪਾਏ।
ਮੰਨੈ ਪਤ ਸਿਉ ਪ੍ਰਗਟ ਜਾਏ।
ਮੰਨੈ ਮਗ ਨਾ ਚੱਲੈ ਪੰਥ।
ਮੰਨੈ ਧਰਮ ਸੇਤੀ ਸਨਵੰਦ।
ਐਸਾ ਨਾਮ ਨਿਰੰਜਨ ਹੋਏ।
ਜੇ ਕੋ ਮਨ ਜਾਣੇ ਮਨ ਕੋਏ।
ਮੰਨੈ ਪਾਵੈ ਮੋਖ ਦੁਆਰ।
ਮੰਨੈ ਪਰਵਾਰੇ ਸਾਧਾਰ।
ਮੰਨੈ ਤਰੈ ਤਾਰੀ ਗੁਰ ਸਿੱਖ।
ਮੰਨੈ ਨਾਨਕ ਭਵੇ ਨਾ ਭਿਖ।
ਐਸਾ ਨਾਮ ਨਿਰੰਜਨ ਹੋਏ।
ਜੇ ਕੋ ਮਨ ਜਾਣੇ ਮਨ ਕੋਏ।
ਪੰਚ ਪਰਵਾਣ ਪੰਚ ਪ੍ਰਧਾਨ।
ਪੰਚੇ ਪਾਵੈ ਦਰਗਹਿ ਮਾਨ।
ਪੰਚੇ ਸੋਹੈ ਦਰ ਰਾਜਾਨ।
ਪੰਚਾਂ ਕਾ ਗੁਰ ਏਕ ਧਿਆਨ।
ਜੇ ਕੋ ਕਹੈ ਕਰੈ ਵਿਚਾਰ।
ਕਰਤੇ ਕੈ ਕਰਨੇ ਨਾਹੀ ਸੁਮਾਰ।
ਧੌਲ ਧਰਮ ਦਇਆ ਕਾ ਪੂਤ।
ਸੰਤੋਖ ਥਾਪ ਰਖਿਆ ਜਿਨ ਸੂਤ।
ਜੇ ਕੋ ਬੁੱਝੈ ਹੋਵੈ ਸਚਿਆਰ।
ਤਬਲੇ ਉੱਪਰ ਕੇਤਾ ਭਾਰ।
ਧਰਤੀ ਹੋਰ ਪਰੈ ਹੋਰ ਹੋਰ।
ਤਿਸ ਤੇ ਭਾਰ ਤਲੇ ਕਵਣ ਜੋਰ।
ਜੀ ਜਾਤ ਰੰਗਾ ਕੇ ਨਾਵ।
ਸਭਨਾ ਲਿਖਿਆ ਬੁੜੀ ਕਲਾਮ।
ਇਹੋ ਲੇਖਾ ਲਿਖ ਜਾਣੈ ਕੋਏ।
ਲੇਖਾ ਲਿਖਿਆ ਕੇਤਾ ਹੋਏ।
ਕੇਤਾ ਤਾਣ ਸੁਆਲਿਓ ਰੂਪ।
ਕੇਤੀ ਦਾਤ ਜਾਣੇ ਕੌਣ ਕੂਤ।
ਕੀਤਾ ਪਸਾਉ ਏਕੋ ਕਵਾਓ।
ਤਿਸ ਤੇ ਹੋਏ ਲੱਖ ਦਰਿਆਓ।
ਕੁਦਰਤ ਕਵਣ ਕਹਾ ਵਿਚਾਰ।
ਵਾਰਿਆ ਨ ਜਾਵਾ ਏਕ ਵਾਰ।
ਜੋ ਤੁਧ ਭਾਵੈ ਸਾਈ ਭਲੀ ਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਅਸੰਖ ਜਪ ਅਸੰਖ ਭਾਉ।
ਅਸੰਖ ਪੂਜਾ ਅਸੰਖ ਤਪ ਤਾਉ।
ਅਸੰਖ ਗ੍ਰੰਥ ਮੁਖ ਵੇਦ ਪਾਠ।
ਅਸੰਖ ਜੋਗ ਮਨ ਰਹੇ ਉਦਾਸ।
ਅਸੰਖ ਭਗਤ ਗੁਣ ਗਿਆਨ ਵਿਚਾਰ।
ਅਸੰਖ ਸਤੀ ਅਸੰਖ ਦਾਤਾਰ।
ਅਸੰਖ ਸੂਰ ਮੋਹ ਭਖ ਸਾਰ।
ਅਸੰਖ ਮੋਨ ਲਿਵ ਲਾਏ ਤਾਰ।
ਕੁਦਰਤ ਕਵਣ ਕਹਾ ਵਿਚਾਰ।
ਵਾਰਿਆ ਨ ਜਾਵਾ ਏਕ ਵਾਰ।
ਜੋ ਤੁਧ ਭਾਵੈ ਸਾਈ ਭਲੀ ਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਅਸੰਖ ਮੂਰਖ ਅੰਧ ਘੋਰ।
ਅਸੰਖ ਚੋਰ ਹਰਾਮ ਖੋਰ।
ਅਸੰਖ ਅਮਰ ਕਰ ਜਾਹੇ ਜੋਰ।
ਅਸੰਖ ਗਲ ਵੱਢ ਹੱਤਿਆ ਕਮਾਹੇ।
ਅਸੰਖ ਪਾਪੀ ਪਾਪ ਕਰ ਜਾਹੇ।
ਅਸੰਖ ਕੂੜਿਆਰ ਕੂੜੇ ਫਿਰਾਹੇ।
ਅਸੰਖ ਮਲੇਛ ਮਲ ਭਖ ਖਾਹੇ।
ਅਸੰਖ ਨਿੰਦਕ ਸਿਰ ਕਰਹਿ ਭਾਰ।
ਨਾਨਕ ਨੀਚ ਕਹੈ ਵਿਚਾਰ।
ਵਾਰਿਆ ਨ ਜਾਵਾ ਏਕ ਵਾਰ।
ਜੋ ਤੁਧ ਭਾਵੈ ਸਾਈ ਭਲੀ ਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਅਸੰਖ ਨਾਵ ਅਸੰਖ ਥਾਵ।
ਅਗੰਮ ਅਗੰਮ ਅਸੰਖ ਲੋ।
ਅਸੰਖ ਕਹੈ ਸਿਰ ਭਾਰ ਹੋਏ।
ਅਖਰੀ ਨਾਮ ਅਖਰੀ ਸਾਲਾਹ।
ਅਖਰੀ ਗਿਆਨ ਗੀਤ ਗੁਣ ਗਾਹ।
ਅਖਰੀ ਲਿਖਨ ਬੋਲਨ ਬਾਣ।
ਅਖਰਾ ਸਿਰ ਸੰਜੋਗ ਬਖਾਣ।
ਜਿਨੇ ਲਿਖੇ ਤੇ ਸਿਰ ਨਾਹੇ।
ਜਿਵ ਫੁਰਮਾਏ ਤਿਵ ਤਿਵ ਪਾਹੇ।
ਜੇਤਾ ਕੀਤਾ ਤੇਤਾ ਨਾਉ।
ਵਿਣ ਨਾਵੈ ਨਾਹੀ ਕੋ ਥਾਉ।
ਕੁਦਰਤ ਕਵਣ ਕਹਾ ਵਿਚਾਰ।
ਵਾਰਿਆ ਨ ਜਾਵਾ ਏਕ ਵਾਰ।
ਜੋ ਤੁਧ ਭਾਵੈ ਸਾਈ ਭਲੀ ਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਭਰੀਏ ਹੱਥ ਪੈਰ ਤਨ ਦੇਹ।
ਪਾਣੀ ਧੋਤੈ ਉਤਰਸ ਖੇਹ।
ਮੂਤ ਪਲੀਤੀ ਕੱਪੜ ਹੋਏ।
ਦੇ ਸਾਬੂਣ ਲਈਐ ਉਹ ਧੋਏ।
ਭਰੀਏ ਮਤ ਪਾਪਾਂ ਕੈ ਸੰਗ।
ਉਹ ਧੋਪੈ ਨਾਵੈ ਕੈ ਰੰਗ।
ਪੁੰਨੀ ਪਾਪੀ ਆਖਣ ਨਾਹੇ।
ਕਰ ਕਰ ਕਰਣਾ ਲਿਖ ਲੈ ਜਾਹ।
ਆਪੇ ਬੀਜ ਆਪੇ ਹੀ ਖਾਹੋ।
ਨਾਨਕ ਹੁਕਮੀ ਆਵੋ ਜਾਹੋ।
ਤੀਰਥ ਤਪ ਦਇਆ ਦਤ ਦਾਨ।
ਜੇ ਕੋ ਪਾਵੈ ਤਿਲ ਕਾ ਮਾਨ।
ਸੁਣਿਆ ਮੰਨਿਆ ਮਨ ਕੀਤਾ ਭਾਉ।
ਅੰਤਰਗਤ ਤੀਰਥ ਮਲ ਨਾਉ।
ਸਭ ਗੁਣ ਤੇਰੇ ਮੈਂ ਨਾਹੀ ਕੋਏ।
ਵਿਣ ਗੁਣ ਕੀਤੇ ਭਗਤ ਨਾ ਹੋਏ।
ਸਵਾਸਤਾਤ ਬਾਣੀ ਬਰਮਾਉ।
ਸਤ ਸੁਹਾਣ ਸਦਾ ਮਨ ਚਾਉ।
ਕਵਣ ਸੋ ਵੇਲਾ ਵਖਤ ਕਵਣ।
ਕਵਣ ਥਿਤ ਕਵਣ ਵਾਰ।
ਕਵਣ ਸੇ ਰੁੱਤੀ ਮਾਹ ਕਵਣ।
ਜਿਤ ਹੋਆ ਆਕਾਰ।
ਵੇਲ ਨਾ ਪਾਈਆ ਪੰਡਤੀ।
ਜੇ ਹੋਵੈ ਲੇਖ ਪੁਰਾਣ।
ਵਖਤ ਨਾ ਪਾਇਓ ਕਾਦੀਆਂ।
ਜੇ ਲਿਖਣ ਲੇਖ ਕੁਰਾਨ।
ਥਿਤ ਵਾਰ ਨ ਜੋਗੀ ਜਾਣੈ।
ਰੁੱਤ ਮਾਹੁ ਨਾ ਕੋਈ।
ਜਾ ਕਾ ਤਾ ਸਿਰਠੀ ਕੋ ਸਾਜੇ।
ਆਪੇ ਜਾਣੈ ਸੋਈ।
ਕਿਵ ਕਰ ਆਖਾਂ ਕਿਵ ਸਾਲਾਹੀ।
ਕਿਉ ਵਰਨੀ ਕਿਵ ਜਾਣਾ।
ਨਾਨਕ ਆਖਣ ਸਭ ਕੋ ਆਖੈ।
ਇਕ ਦੂ ਇਕ ਸਿਆਣਾ।
ਵੱਡਾ ਸਾਹਿਬ ਵੱਡੀ ਨਾਈ।
ਕੀਤਾ ਜਾ ਕਾ ਹੋਵੈ।
ਨਾਨਕ ਜੇ ਕੋ ਆਪੋ ਜਾਣੈ।
ਅੱਗੇ ਗਿਆ ਨਾ ਸੋ ਹੈ।
ਪਾਤਾਲਾ ਪਾਤਾਲ ਲਖ।
ਆਗਾਸਾ ਆਗਾਸ।
ਓੜਕ ਓੜਕ ਪਾਲ ਥਕੇ।
ਵੇਦ ਕਹਿਨ ਇਕ ਬਾਤ।
ਸਹਿਸ 18 ਕਹਿਨ ਕਤੇਬਾ।
ਅਸਲੂ ਇਕ ਧਾਤ।
ਲੇਖਾ ਹੋਏ ਤਾਂ ਲਿਖੀਐ।
ਲੇਖੈ ਹੋਏ ਵਿਣਾਸ।
ਨਾਨਕ ਵੱਡਾ ਆਖੀਐ।
ਆਪੇ ਜਾਣੈ ਆਪ।
ਸਾਲਾਹੀ ਸਾਲਾਹੇ।
ਏਤੀ ਸੁਰਤ ਨ ਪਾਈਆ।
ਨਦੀਆਂ ਅਤੇ ਵਾਹ।
ਪਵੈ ਸਮੁੰਦ ਨ ਜਾਣੀ ਹੈ।
ਸਮੁੰਦ ਸਾਹ ਸੁਲਤਾਨ।
ਗਿਰਹਾ ਸੇਤੀ ਮਾਲ ਧਨ।
ਕੀੜੀ ਤੁਲ ਨਾ ਹੋਵਨੀ।
ਜੇ ਤਿਸ ਮਨਹੁ ਨ ਵਿਸਰਹਿ।
ਅੰਤ ਨ ਸਿਫਤੀ ਕਹਿਣ ਨ ਅੰਤ।
ਅੰਤ ਨ ਕਰਣੈ ਦੇਣ ਨ ਅੰਤ।
ਅੰਤ ਨ ਵੇਖਣ ਸੁਣਨ ਨ ਅੰਤ।
ਅੰਤ ਨ ਜਾਪੈ ਕਿਆ ਮਨ ਮੰਤ।
ਅੰਤ ਨ ਜਾਪੈ ਕੀਤਾ ਆਕਾਰ।
ਅੰਤ ਨ ਜਾਪੈ ਪਾਰਾਵਾਰ।
ਅੰਤ ਕਾਰਨ ਕੇਤੇ ਬਿਲ ਲਾਹੇ।
ਤਾ ਕੇ ਅੰਤ ਨ ਪਾਏ ਜਾਹੇ।
ਇਹੋ ਅੰਤ ਨ ਜਾਣੈ ਕੋਏ।
ਬਹੁਤਾ ਕਹੀਐ ਬਹੁਤਾ ਹੋਏ।
ਵੱਡਾ ਸਾਹਿਬ ਉੱਚਾ ਥਾਉ।
ਉੱਚੇ ਉੱਪਰ ਉੱਚਾ ਨਾਉ।
ਏਵੜ ਉੱਚਾ ਹੋਵੇ ਕੋਏ।
ਤਿਸ ਉੱਚੇ ਕੋ ਜਾਣੈ ਸੋਏ।
ਜੇਵੜ ਆਪ ਜਾਣੈ ਆਪ ਆਪ।
ਨਾਨਕ ਨਦਰੀ ਕਰਮੀ ਦਾਤ।
ਬਹੁਤਾ ਕਰਮ ਲਿਖਿਆ ਨਾ ਜਾਏ।
ਵੱਡਾ ਦਾਤਾ ਤਿਲ ਨਾ ਤਮਾਏ।
ਕੇਤੇ ਮੰਗੈ ਜੋਧ ਅਪਾਰ।
ਕੇਤਿਆ ਗਣਤ ਨਹੀਂ ਵਿਚਾਰ।
ਕੇਤੇ ਖਪ ਟੁੱਟੇ ਬੇਕਾਰ।
ਕੇਤੇ ਲੈ ਲੈ ਮੁਕਰ ਪਾਹੇ।
ਕੇਤੇ ਮੂਰਖ ਖਾਹੀ ਖਾਹੇ।
ਕੇਤਿਆ ਦੂਖ ਭੂਖ ਸਦ ਮਾਰ।
ਇਹ ਪੈ ਦਾਤ ਤੇਰੀ ਦਾਤਾਰ।
ਬੰਦ ਖਲਾਸੀ ਭਾਣੈ ਹੋਏ।
ਹੋਰ ਆਖ ਨ ਸਕੇ ਕੋਏ।
ਜੇ ਕੋ ਖਾਏ ਕੇ ਆਖਣ ਪਾਏ।
ਉਹ ਜਾਣੈ ਜੇਤਿਆ ਮੋਹਿ ਖਾਏ।
ਆਪੇ ਜਾਣੈ ਆਪੇ ਦੇ।
ਆਖੇ ਸੇ ਪੇ ਕੇਈ ਕੇ।
ਜਿਸਨੋ ਬਖਸ਼ੇ ਸਿਫਤ ਸਾਲਾਹ।
ਨਾਨਕ ਪਾਤਸ਼ਾਹੀ ਪਾਤਸ਼ਾਹੋ।
ਅਮੁੱਲ ਗੁਣ ਅਮੁੱਲ ਵਾਪਾਰ।
ਅਮੁੱਲ ਵਾਪਾਰੀਏ ਅਮੁੱਲ ਭੰਡਾਰ।
ਅਮੁੱਲ ਆਵੈ ਅਮੁੱਲ ਲੈ ਜਾਹੇ।
ਮੁੱਲ ਪਾਏ ਅਮੁੱਲਾ ਸਮਾਹੇ।
ਅਮੁੱਲ ਧਰਮ ਅਮੁੱਲ ਦੀਵਾਨ।
ਅਮੁੱਲ ਤੁਲ ਅਮੁੱਲ ਪਰਵਾਨ।
ਅਮੁੱਲ ਬਖਸ਼ੀਸ ਅਮੁੱਲ ਨੀਸਾਨ।
ਅਮੁੱਲ ਕਰਮ ਅਮੁੱਲ ਫਰਮਾਨ।
ਅਮੁੱਲੋ ਅਮੁੱਲ ਆਖਿਆ ਨਾ ਜਾਏ।
ਆਖ ਆਖ ਰਹੇ ਲਿਵ ਲਾਏ।
ਆਖਹਿ ਵੇਦ ਪਾਠ ਪੁਰਾਣ।
ਆਖੈ ਪੜੇ ਕਰੇ ਵਖਿਆਨ।
ਆਖਹਿ ਬਰਮੇ ਆਖਹਿ ਇੰਦ।
ਆਖੈ ਗੋਪੀ ਤੇ ਗੋਵਿੰਦ।
ਆਖਹਿ ਈਸਰ ਆਖਹਿ ਸਿੱਧ।
ਆਖੈ ਕੇਤੇ ਕੀਤੇ ਬੁੱਧ।
ਆਖਹਿ ਦਾਨਵ ਆਖਹਿ ਦੇਵ।
ਆਖੈ ਸੁਰ ਨਰ ਮੁਨ ਜਨ ਸੇਵ।
ਕੇਤੇ ਆਖਹਿ ਆਖਣ ਪਾਹੇ।
ਕੇਤੇ ਕਹਿ ਕਹਿ ਉਠ ਉਠ ਜਾਹੇ।
ਏਤੇ ਕੀਤੇ ਹੋਰ ਕਰਹਿ।
ਤਾ ਆਖ ਨ ਸਕਹਿ ਕੇਈ ਕੇ।
ਜੇਵੜ ਭਾਵੈ ਤੇਵੜ ਹੋਏ।
ਨਾਨਕ ਜਾਣੈ ਸਾਚਾ ਸੋਏ।
ਜੇ ਕੋ ਆਖੈ ਬੋਲ ਵਿਗਾੜ।
ਤਾ ਲਿਖੀਐ ਸਿਰ ਗਾਵਾਰਾਂ ਗਾਵਾਰ।
ਸੋ ਦਰ ਕੇਹਾ ਸੋ ਘਰ ਕੇਹਾ।
ਜਿਤ ਬਹਿ ਸਰਬ ਸਮਾਲੇ।
ਵਾਜੇ ਨਾਦ ਅਨੇਕ ਅਸੰਖਾ।
ਕੇਤੇ ਵਾਵਣ ਹਾਰੇ।
ਕੇਤੇ ਰਾਗ ਪਰੀ ਸਿਉ ਕਹੀਅਨ।
ਕੇਤੇ ਗਾਵਣ ਹਾਰੇ।
ਗਾਵਹਿ ਤੋਹਨੋ ਪੌਣ ਪਾਣੀ ਬੈਸੰਤਰ।
ਗਾਵੇ ਰਾਜਾ ਧਰਮ ਦੁਆਰੇ।
ਗਾਵਹਿ ਚਿਤ ਗੁਪਤ ਲਿਖ ਜਾਣਹਿ।
ਲਿਖ ਲਿਖ ਧਰਮ ਵਿਚਾਰੇ।
ਗਾਵਹਿ ਈਸਰ ਵਰਮਾ ਦੇਵੀ।
ਸੋਹਣ ਸਦਾ ਸਵਾਰੇ।
ਗਾਵਹਿ ਇੰਦ ਇਦਾਸਣ ਬੈਠੇ।
ਦੇਵਤਿਆਂ ਦਰ ਨਾਲੇ।
ਗਾਵਹਿ ਸਿੱਧ ਸਮਾਧੀ ਅੰਦਰ।
ਗਾਵਨ ਸਾਧ ਵਿਚਾਰੇ।
ਗਾਵਨ ਜਤੀ ਸਤੀ ਸੰਤੋਖੀ।
ਗਾਵੇ ਵੀਰ ਕਰਾਰੇ।
ਗਾਵਨ ਪੰਡਿਤ ਪੜਨ ਰਖੀਸਰ।
ਜੁਗ ਜੁਗ ਵੇਦਾ ਨਾਲੇ।
ਗਾਵਹਿ ਮੋਹਣੀਆਂ ਮਨ ਮੋਹਨ।
ਸੁਰਗਾ ਮਛ ਪਿਆਲੇ।
ਗਾਵਨ ਰਤਨ ਉਪਾਏ ਤੇਰੇ।
68 ਤੀਰਥ ਨਾਲੇ।
ਗਾਵਹਿ ਜੋਧ ਮਹਾਬਲ ਸੂਰਾ।
ਗਾਵੇ ਖਾਣੀ ਚਾਰੇ।
ਗਾਵਹਿ ਖੰਡ ਮੰਡਲ ਵਰ ਭੰਡਾ।
ਕਰ ਕਰ ਰਖੇ ਧਾਰੇ।
ਸੇਈ ਤੁਧਨੋ ਗਾਵਹਿ ਜੋ ਤੁਧ ਭਾਵਨ।
ਰਤੇ ਤੇਰੇ ਭਗਤ ਰਸਾਲੇ।
ਹੋਰ ਕੇਤੇ ਗਾਵਨ ਸੇ ਮੈਂ ਚਿਤ ਨ ਆਵਨ।
ਨਾਨਕ ਕਿਆ ਵਿਚਾਰੇ।
ਸੋਈ ਸੋਈ ਸਦਾ ਸਚ ਸਾਹਿਬ।
ਸਾਚਾ ਸਾਚੀ ਨਾਈ।
ਹੈ ਭੀ ਹੋਸੀ ਜਾਏ ਨ ਜਾਸੀ।
ਰਚਨਾ ਜਿਨ ਰਚਾਈ।
ਰੰਗੀ ਰੰਗੀ ਭਾਤੀ ਕਰ ਕਰ ਜਿਨਸੀ।
ਮਾਇਆ ਜਿਨ ਉਪਾਈ।
ਕਰ ਕਰ ਵੇਖੈ ਕੀਤਾ ਆਪਣਾ।
ਜਿਵ ਤਿਸ ਦੀ ਵਡਿਆਈ।
ਜੋ ਤਿਸ ਭਾਵੈ ਸੋਈ ਕਰਸੀ।
ਹੁਕਮ ਨ ਕਰਨਾ ਜਾਈ।
ਸੋ ਪਾਤਿ ਸਾਹੋ ਸਾਹਾ ਪਾਤਿ ਸਾਹਿਬ।
ਨਾਨਕ ਰਹਿ ਨ ਰਜਾਈ।
ਮੁੰਦਾ ਸੰਤੋਖ ਸਰਮ ਪਤ ਝੋਲੀ।
ਧਿਆਨ ਕੀ ਕਰੇ ਵਿਭੂਤ।
ਕਿੰਥਾ ਕਾਲ ਕੁਆਰੀ ਕਾਇਆ।
ਜੁਗਤ ਡੰਡਾ ਪਰਤੀਤ।
ਆਈ ਪੰਥੀ ਸਗਲ ਜਮਾਤੀ।
ਮਨ ਜੀਤੇ ਜਗ ਜੀਤ।
ਆਦੇਸ ਤਿਸੈ ਆਦੇਸ।
ਆਦ ਅਨੀਲ ਅਨਾਦ ਅਨਾਹਤ।
ਜੁਗ ਜੁਗ ਏਕੋ ਵੇਸ।
ਭੁਗਤ ਗਿਆਨ ਦਇਆ ਭੰਡਾਰਨ।
ਘਟ ਘਟ ਵਾਜੈ ਨਾਦ।
ਆਪ ਨਾਥ ਨਾਥੀ ਸਭ ਜਾ ਕੀ।
ਰਿੱਧ ਸਿਧ ਅਵਰਾ ਸਾਦ।
ਸੰਜੋਗ ਵਿਜੋਗ ਦੇ ਕਾਰ ਚਲਾਵੈ।
ਲੇਖੇ ਆਵੈ ਭਾਗ।
ਆਦੇਸ ਤਿਸੈ ਆਦੇਸ।
ਆਦਿ ਅਨੀਲ ਅਨਾਦਿ ਅਨਾਹਤ।
ਜੁਗ ਜੁਗ ਏਕੋ ਵੇਸ।
ਏਕਾ ਮਾਈ ਜੁਗਤ ਵਿਆਈ।
ਤਿਨ ਚੇਲੇ ਪਰਵਾਨ।
ਇਕ ਸੰਸਾਰੀ ਇਕ ਭੰਡਾਰੀ।
ਇਕ ਲਾਏ ਦੀਵਾਨ।
ਜਿਵ ਤਿਸ ਭਾਵੈ ਤਿਵੈ ਚਲਾਵੈ।
ਜਿਵ ਹੋਵੈ ਫੁਰਮਾਨ।
ਉਹ ਵੇਖੈ ਉਹਨਾਂ ਨਦਰ ਨ ਆਵੈ।
ਬਹੁਤਾ ਇਹੋ ਵਿਡਾਨ।
ਆਦੇਸ ਤਿਸੈ ਆਦੇਸ।
ਆਦ ਅਨੀਲ ਅਨਾਦ ਅਨਾਹਤ।
ਜੁਗ ਜੁਗ ਏਕੋ ਵੇਸ।
ਆਸਣ ਲੋਏ ਲੋਏ ਭੰਡਾਰ।
ਜੋ ਕਿਛ ਪਾਇਆ ਸੋ ਏਕਾ ਵਾਰ।
ਕਰ ਕਰ ਵੇਖੈ ਸਿਰਜਨਹਾਰ।
ਨਾਨਕ ਸੱਚੇ ਕੀ ਸਾਚੀ ਕਾਰ।
ਆਦੇਸ ਤਿਸੈ ਆਦੇਸ।
ਆਦਿ ਅਨੀਲ ਅਨਾਦਿ ਅਨਾਹਤ।
ਜੁਗ ਜੁਗ ਏਕੋ ਵੇਸ।
ਇਕ ਦੂਜੀ ਬਹੁ ਲੱਖ ਹੋਹੇ।
ਲੱਖ ਹੋਵੇ ਲੱਖ ਵੀਸ।
ਲੱਖ ਲੱਖ ਗੇੜਾ ਆਖੀ ਹੈ।
ਏਕ ਨਾਮ ਜਗਦੀਸ਼।
ਏ ਤੁਰਾਹੇ ਪਤ ਪਵੜੀਆ।
ਚੜੀਐ ਹੋਏ ਅਕੀਸ।
ਸੁਣ ਗੱਲਾਂ ਆਕਾਸ ਕੀ।
ਕੀਟਾ ਆਈ ਰੀਸ।
ਨਾਨਕ ਨਦਰੀ ਪਾਈਐ।
ਕੂੜੀ ਕੂੜੈ ਠੀਸ।
ਆਖਣ ਜੋਰ ਚੁਪੈ ਨਹੀਂ ਜੋਰ।
ਜੋਰ ਨਾ ਮੰਗਣ ਦੇ ਨਾ ਜੋਰ।
ਜੋਰ ਨਾ ਜੀਵਨ ਮਰਨ ਨਹੀਂ ਜੋਰ।
ਜੋਰ ਨਾ ਰਾਜ ਮਾਲ ਮਨ ਸੋਰ।
ਜੋਰ ਨਾ ਸੁਰਤੀ ਗਿਆਨ ਵਿਚਾਰ।
ਜੋਰ ਨਾ ਜੁਗਤੀ ਛੁਟੈ ਸੰਸਾਰ।
ਜਿਸ ਹੱਥ ਜੋਰ ਕਰ ਵੇਖੈ ਸੋਏ।
ਨਾਨਕ ਉਤਮ ਨੀਚ ਨਾ ਕੋਏ।
ਰਾਤੀ ਰੁੱਤੀ ਥਿੱਤੀ ਵਾਰ।
ਪਵਨ ਪਾਣੀ ਅਗਨੀ ਪਾਤਾਲ।
ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ।
ਤਿਸ ਵਿੱਚ ਜੀ ਜੁਗਤ ਕੇ ਰੰਗ।
ਤਿਨ ਕੇ ਨਾਮ ਅਨੇਕ ਅਨੰਤ।
ਕਰਮੀ ਕਰਮੀ ਹੋਏ ਵਿਚਾਰ।
ਸੱਚਾ ਆਪ ਸੱਚਾ ਦਰਬਾਰ।
ਤਿੱਥੈ ਸੋਹਨ ਪੰਚ ਪਰਵਾਣ।
ਨਦਰੀ ਕਰਮ ਪਵੈ ਨੀਸਾਣ।
ਕੱਚ ਪਕਾਈ ਉਥੇ ਪਾਏ।
ਨਾਨਕ ਗਿਆ ਜਾਪੈ ਜਾਏ।
ਧਰਮ ਖੰਡ ਕਾ ਇਹੋ ਧਰਮ।
ਗਿਆਨ ਖੰਡ ਕਾ ਆਖੋ ਕਰਮ।
ਕੇਤੇ ਪਵਨ ਪਾਣੀ ਵੈਸੰਤਰ।
ਕੇਤੇ ਕਾਨ ਮਹੇਸ਼।
ਕੇਤੇ ਬਰਮੇ ਘਾੜਤ ਘੜੀਐ।
ਰੂਪ ਰੰਗ ਕੇ ਵੇਸ।
ਕੇਤੀਆਂ ਕਰਮ ਭੂਮੀ ਮੇਰ ਕੇਤੇ।
ਕੇਤੇ ਤੂ ਉਪਦੇਸ।
ਕੇਤੇ ਇੰਦ ਚੰਦ ਸੂਰ ਕੇਤੇ।
ਕੇਤੇ ਮੰਡਲ ਦੇਸ।
ਕੇਤੇ ਸਿੱਧ ਬੁੱਧ ਨਾਥ ਕੇਤੇ।
ਕੇਤੇ ਦੇਵੀ ਵੇਸ।
ਕੇਤੇ ਦੇਵ ਦਾਨਵ ਮੁਨ ਕੇਤੇ।
ਕੇਤੇ ਰਤਨ ਸਮੰਦ।
ਕੇਤੀਆ ਖਾਣੀ ਕੇਤੀਆ ਬਾਣੀ।
ਕੇਤੇ ਪਾਤ ਨਰਿੰਦ।
ਕੇਤੀਆਂ ਸੁਰਤੀ ਸੇਵਕ ਕੇਤੇ।
ਨਾਨਕ ਅੰਤ ਨ ਅੰਤ।
ਗਿਆਨ ਖੰਡ ਮਹਿ ਗਿਆਨ ਪ੍ਰਚੰਡ।
ਤਿੱਥੈ ਨਾਦ ਵਿਨੋਦ ਕੋੜ ਆਨੰਦ।
ਸਰਮ ਖੰਡ ਕੀ ਬਾਣੀ ਰੂਪ।
ਤਿੱਥੈ ਘਾੜਤ ਘੜੀਐ ਬਹੁਤ ਅਨੂਪ।
ਤਾ ਕੀਆਂ ਗੱਲਾਂ ਕਥੀਆਂ ਨਾ ਜਾਹੇ।
ਜੇ ਕੋ ਕਹੈ ਪਿਛੈ ਪਛੁਤਾਏ।
ਤਿੱਥੈ ਘੜੀਏ ਸੁਰਤ ਮਤ ਮਨ ਬੁੱਧ।
ਤਿੱਥੈ ਘੜੀਐ ਸੁਰਾ ਸਿਧਾ ਕੀ ਸੁਧ।
ਕਰਮ ਖੰਡ ਕੀ ਬਾਣੀ ਜੋਰ।
ਤਿੱਥੈ ਹੋਰ ਨਾ ਕੋਈ ਹੋਰ।
ਤਿੱਥੈ ਜੋਧ ਮਹਾਬਲ ਸੂਰ।
ਤਿਨ ਮਹਿ ਰਾਮ ਰਹਿਆ ਭਰਪੂਰ।
ਤਿੱਥੈ ਸੀਤੋ ਸੀਤਾ ਮਹਿਮਾ ਮਾਹੇ।
ਤਾ ਕੇ ਰੂਪ ਨ ਕਥਨੇ ਜਾਹੇ।
ਨਾ ਉਹ ਮਰੇ ਨਾ ਠਾਗੇ ਜਾਹੇ।
ਜਿਨ ਕੈ ਰਾਮ ਵਸੈ ਮਨ ਮਾਹੇ।
ਤਿੱਥੈ ਭਗਤ ਵਸੈ ਕੇ ਲੋ।
ਕਰਹਿ ਆਨੰਦ ਸੱਚਾ ਮਨ ਸੋਏ।
ਸੱਚ ਖੰਡ ਵਸੈ ਨਿਰੰਕਾਰ।
ਕਰ ਕਰ ਵੇਖੈ ਨਦਰ ਨਿਹਾਲ।
ਤਿੱਥੈ ਖੰਡ ਮੰਡਲ ਬਰਭੰਡ।
ਜੇ ਕੋ ਕਥੈ ਤਾਂ ਅੰਤ ਨ ਅੰਤ।
ਤਿੱਥੈ ਲੋ ਲੋ ਆਕਾਰ।
ਜਿਵ ਜਿਵ ਹੁਕਮ ਤਿਵੈ ਤਿਵ ਕਾਰ।
ਵੇਖੈ ਵਿਕਸੈ ਕਰ ਵਿਚਾਰ।
ਨਾਨਕ ਕਥਨਾ ਕਰੜਾ ਸਾਰ।
ਜਤ ਪਹਾਰਾ ਧੀਰਜ ਸੁਨਿਆਰ।
ਅਹਰਣ ਮਤ ਵੇਦ ਹਥਿਆਰ।
ਭਉ ਖਲਾ ਅਗਨ ਤਪ ਤਾਉ।
ਭਾਂਡਾ ਭਾਉ ਅੰਮ੍ਰਿਤ ਤਿਤ ਢਾਲ।
ਘੜੀਐ ਸ਼ਬਦ ਸੱਚੀ ਟਕਸਾਲ।
ਜਿਨ
ਜਿਨ ਕੋ ਨਦਰ ਕਰਮ ਤਿਨ ਕਾਰ। ਨਾਨਕ ਨਦਰੀ ਨਦਰ ਨਿਹਾਲ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੋਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।